2 ਦਿਨ ਤੋਂ ਮੈਨੂੰ ਇਸ ਕਾਲਜ ਤੋਂ ਫੋਨ ਆ ਰਿਹਾ ਸੀ।
ਹਾਂਜੀ। ਹੂੰ।
ਕੱਲ ਦੋ ਕੁੜੀਆਂ ਨੂੰ ਇੱਥੇ ਛੇੜਿਆ ਗਿਆ, ਉਹ ਕੁੜੀਆਂ ਆਪਣੇ ਘਰੇ ਚੱਲੀਆਂ ਸੀ।
ਹਾਂਜੀ। ਹਾਂਜੀ।
ਇੱਕ ਤਾਂ ਪਹਿਲੀ ਗੱਲ ਕਿ ਐਕਸਾਈਜ਼ ਦਾ ਜਿਹੜੀ ਪਾਲਿਸੀ ਆ, ਉਹਦੇ ਪਾਲਿਸੀ ਦੇ ਉੱਤੇ ਖਰਾ ਹੀ ਨਹੀਂ ਉਤਰਦਾ, ਪਹਿਲੀ ਗੱਲ। ਦੂਸਰੀ ਗੱਲ, ਇੱਕ ਪਾਸੇ Punjab ਸਰਕਾਰ ਗੱਲ ਕਰ ਰਹੀ ਹੈ ਕਿ ਨਸ਼ੇ ਬੰਦ ਕਰ, ਕਾਲਜ ਤੋਂ ਸਿਰਫ 120 ਮੀਟਰ ਦੂਰ ਸ਼ਰਾਬ ਦਾ ਠੇਕਾ, ਉਹਦੇ ਉੱਤੇ ਜਵਾਬ ਦਿਓ। ਤੀਸਰੀ ਗੱਲ, ਜਿਹੜਾ ਲਿੰਕ ਰੋਡ ਹੈ, ਇੱਕ ਹੀ ਰੋਡ ਹੈ ਜਿੱਥੋਂ ਕੁੜੀਆਂ ਆਪਣੇ ਘਰੇ ਜਾਂਦੀਆਂ ਨੇ, ਮੁੰਡੇ ਆਪਣੇ ਘਰੇ ਜਾਂਦੇ ਨੇ। ਕਸ਼ਮੀਰੀ ਕੁੜੀ ਦੇ ਨਾਲ ਜੋ ਹੋਇਆ ਸੀ, ਆਹੀ ਰੋਡ ਦੇ ਉੱਤੇ ਹੋਇਆ ਸੀ।
ਜੀ।
ਅੱਜ ਜੇ ਸਾਡੀ ਕੋਈ ਭੈਣ ਦੇ ਨਾਲ ਇਹੀ ਰੋਡ ਤੇ ਹੋਊਗਾ, ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ।
ਆਹ ਸ਼ਰਾਬ ਦਾ ਠੇਕਾ ਜੇ ਤੁਸੀਂ ਦੇਖੋ ਕਿੰਨਾ ਵੱਡਾ ਖੋਲ ਰੱਖਿਆ। ਅੱਜ ਮੈਂ ਕਾਪੀਆਂ ਲੈ ਕੇ ਆਇਆ, ਅੱਜ ਇੱਥੇ ਲਾ ਕੇ ਅੱਗ ਲਾ ਦੇਣੀ ਹੈ।
ਹੂੰ।
ਜਾਂ ਤਾਂ ਤੁਸੀਂ ਸਾਨੂੰ ਪੜ੍ਹਾ ਲਓ ਜਾਂ ਸਾਨੂੰ ਅੰਦਰੋਂ ਇੱਕ ਇੱਕ ਬੋਤਲ ਦੇ ਦਿਓ, ਅੰਦਰੋਂ ਇੱਕ ਇੱਕ ਬੋਤਲ ਦੇ ਦਿਓ, ਅਸੀਂ ਕਾਲਜ ਦੇ ਆਉਂਦੇ ਹਾਂ।
ਹੂੰ। ਜਿਹੜਾ ਪਾਲਿਸੀ ਦਾ ਰੂਲ ਹੈ, ਉਹ 50 ਤੋਂ 100 ਮੀਟਰ ਹੈ। ਕਿਆ ਪਾਲਿਸੀ ਤੋਂ ਬਾਹਰ ਨਹੀਂ ਹੈ ਜੀ ਇਹ?
ਸਰ, ਰੂਲ ਤਾਂ ਇਹ ਵੀ ਹੈ ਨਾ, ਸਿੱਖਿਆ ਕ੍ਰਾਂਤੀ ਵੀ ਤਾਂ ਰੂਲ ਹੈ।
ਹਾਂ। ਹਾਂ।
ਰੂਲ ਤਾਂ ਇਹ ਵੀ ਹੈ ਨਾ ਕਿ ਮਾਨ ਸਾਹਿਬ ਨੇ ਕਿਹਾ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜਨੀ।
ਨਹੀਂ,
ਰੂਲ ਤਾਂ ਇਹ ਵੀ ਹੈ ਨਾ ਕੱਲ ਦਾਰੂ ਦੇ ਨਾਲ ਉੱਥੇ ਮਰੇ।
ਈਸ਼ਪ੍ਰੀਤ ਜੀ, ਕੀ ਮੰਗ ਕਰਦੇ ਹੋ?
ਜੋ ਰੂਲ ਦੇ ਮੁਤਾਬਕ ਹੈ, ਜੋ 50 ਤੇ 100 ਮੀਟਰ ਜੇ ਹੈ, ਮੰਦਿਰ, ਗੁਰਦੁਆਰਾ, ਸੰਸਥਾ ਜੋ ਪੜ੍ਹਾਈ ਵਾਲਾ ਕਾਲਜ ਆ।
ਬਹੁਤ ਸੋਹਣਾ ਤੁਹਾਡਾ ਪ੍ਰਸ਼ਨ ਹੈ ਜੀ।
ਹਾਂਜੀ।
ਹਾਲੇ ਤਾਂ ਐਸਜੀਪੀਸੀ ਵਾਲੇ ਨਹੀਂ ਆਏ, ਕਿਉਂਕਿ ਉਹ ਗੁਰਦੁਆਰਾ ਆ, ਉਹ ਮਸਜਿਦ ਆ।
ਹਾਂਜੀ। ਹਾਂ। ਹੂੰ।
ਹਾਲੇ ਤਾਂ ਇਹ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਹਾਈਵੇ ਨੇ ਕਿੱਦਾਂ ਬਣਨ ਦਿੱਤਾ। ਹਾਈਵੇ ਵਾਲਾ ਵੀ ਰੂਲ ਆ ਨਾ ਸਾਹਿਬ, ਉਹ ਤੁਹਾਨੂੰ ਪਤਾ ਹੋਣਾ ਅੱਜ ਕੱਲ ਹਾਈਵੇ ਤੋਂ ਹਟ ਕੇ ਪਿੰਡਾਂ ਅੰਦਰ ਪਿੰਡਾਂ ਦੇ ਬਣਨ ਲੱਗ ਗਏ NH1 ਤੇ, ਉਹ ਵੀ ਤਾਂ ਰੂਲ ਆ ਸਰ।
ਜੇ ਇੱਥੋਂ
ਸਭ ਤੋਂ ਉੱਤੇ, ਇੱਕ ਮਿੰਟ ਸਰ, ਸਭ ਤੋਂ ਉੱਤੇ ਤੁਹਾਡੀ ਗੱਲ ਦਾ ਜਵਾਬ ਹੈ।
ਹਾਂ। ਹੂੰ।
ਅਸੀਂ ਬੱਚਿਆਂ ਨੂੰ ਪੜ੍ਹਾਉਣਾ ਜਾਂ ਬੱਚਿਆਂ ਨੂੰ ਦਾਰੂ ਦੇ ਲੜ ਲਾਉਣਾ?
ਹਾਂਜੀ।
2 ਦਿਨ ਤੋਂ ਮੈਨੂੰ ਇਸ ਕਾਲਜ ਤੋਂ ਫੋਨ ਆ ਰਿਹਾ ਸੀ।
ਹਾਂਜੀ। ਹੂੰ।
ਕੱਲ ਦੋ ਕੁੜੀਆਂ ਨੂੰ ਇੱਥੇ ਛੇੜਿਆ ਗਿਆ, ਉਹ ਕੁੜੀਆਂ ਆਪਣੇ ਘਰੇ ਚੱਲੀਆਂ ਸੀ।
ਹਾਂਜੀ। ਹਾਂਜੀ।
ਇੱਕ ਤਾਂ ਪਹਿਲੀ ਗੱਲ ਕਿ ਐਕਸਾਈਜ਼ ਦਾ ਜਿਹੜੀ ਪਾਲਿਸੀ ਆ, ਉਹਦੇ ਪਾਲਿਸੀ ਦੇ ਉੱਤੇ ਖਰਾ ਹੀ ਨਹੀਂ ਉਤਰਦਾ, ਪਹਿਲੀ ਗੱਲ। ਦੂਸਰੀ ਗੱਲ, ਇੱਕ ਪਾਸੇ Punjab ਸਰਕਾਰ ਗੱਲ ਕਰ ਰਹੀ ਹੈ ਕਿ ਨਸ਼ੇ ਬੰਦ ਕਰ, ਕਾਲਜ ਤੋਂ ਸਿਰਫ 120 ਮੀਟਰ ਦੂਰ ਸ਼ਰਾਬ ਦਾ ਠੇਕਾ, ਉਹਦੇ ਉੱਤੇ ਜਵਾਬ ਦਿਓ। ਤੀਸਰੀ ਗੱਲ, ਜਿਹੜਾ ਲਿੰਕ ਰੋਡ ਹੈ, ਇੱਕ ਹੀ ਰੋਡ ਹੈ ਜਿੱਥੋਂ ਕੁੜੀਆਂ ਆਪਣੇ ਘਰੇ ਜਾਂਦੀਆਂ ਨੇ, ਮੁੰਡੇ ਆਪਣੇ ਘਰੇ ਜਾਂਦੇ ਨੇ। ਕਸ਼ਮੀਰੀ ਕੁੜੀ ਦੇ ਨਾਲ ਜੋ ਹੋਇਆ ਸੀ, ਆਹੀ ਰੋਡ ਦੇ ਉੱਤੇ ਹੋਇਆ ਸੀ।
ਜੀ।
ਅੱਜ ਜੇ ਸਾਡੀ ਕੋਈ ਭੈਣ ਦੇ ਨਾਲ ਇਹੀ ਰੋਡ ਤੇ ਹੋਊਗਾ, ਉਹਦਾ ਜ਼ਿੰਮੇਵਾਰ ਕੌਣ ਹੈ?
ਹੂੰ।
ਆਹ ਸ਼ਰਾਬ ਦਾ ਠੇਕਾ ਜੇ ਤੁਸੀਂ ਦੇਖੋ ਕਿੰਨਾ ਵੱਡਾ ਖੋਲ ਰੱਖਿਆ। ਅੱਜ ਮੈਂ ਕਾਪੀਆਂ ਲੈ ਕੇ ਆਇਆ, ਅੱਜ ਇੱਥੇ ਲਾ ਕੇ ਅੱਗ ਲਾ ਦੇਣੀ ਹੈ।
ਹੂੰ।
ਜਾਂ ਤਾਂ ਤੁਸੀਂ ਸਾਨੂੰ ਪੜ੍ਹਾ ਲਓ ਜਾਂ ਸਾਨੂੰ ਅੰਦਰੋਂ ਇੱਕ ਇੱਕ ਬੋਤਲ ਦੇ ਦਿਓ, ਅੰਦਰੋਂ ਇੱਕ ਇੱਕ ਬੋਤਲ ਦੇ ਦਿਓ, ਅਸੀਂ ਕਾਲਜ ਦੇ ਆਉਂਦੇ ਹਾਂ।
ਹੂੰ। ਜਿਹੜਾ ਪਾਲਿਸੀ ਦਾ ਰੂਲ ਹੈ, ਉਹ 50 ਤੋਂ 100 ਮੀਟਰ ਹੈ। ਕਿਆ ਪਾਲਿਸੀ ਤੋਂ ਬਾਹਰ ਨਹੀਂ ਹੈ ਜੀ ਇਹ?
ਸਰ, ਰੂਲ ਤਾਂ ਇਹ ਵੀ ਹੈ ਨਾ, ਸਿੱਖਿਆ ਕ੍ਰਾਂਤੀ ਵੀ ਤਾਂ ਰੂਲ ਹੈ।
ਹਾਂ। ਹਾਂ।
ਰੂਲ ਤਾਂ ਇਹ ਵੀ ਹੈ ਨਾ ਕਿ ਮਾਨ ਸਾਹਿਬ ਨੇ ਕਿਹਾ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜਨੀ।
ਨਹੀਂ,
ਰੂਲ ਤਾਂ ਇਹ ਵੀ ਹੈ ਨਾ ਕੱਲ ਦਾਰੂ ਦੇ ਨਾਲ ਉੱਥੇ ਮਰੇ।
ਈਸ਼ਪ੍ਰੀਤ ਜੀ, ਕੀ ਮੰਗ ਕਰਦੇ ਹੋ?
ਜੋ ਰੂਲ ਦੇ ਮੁਤਾਬਕ ਹੈ, ਜੋ 50 ਤੇ 100 ਮੀਟਰ ਜੇ ਹੈ, ਮੰਦਿਰ, ਗੁਰਦੁਆਰਾ, ਸੰਸਥਾ ਜੋ ਪੜ੍ਹਾਈ ਵਾਲਾ ਕਾਲਜ ਆ।
ਬਹੁਤ ਸੋਹਣਾ ਤੁਹਾਡਾ ਪ੍ਰਸ਼ਨ ਹੈ ਜੀ।
ਹਾਂਜੀ।
ਹਾਲੇ ਤਾਂ ਐਸਜੀਪੀਸੀ ਵਾਲੇ ਨਹੀਂ ਆਏ, ਕਿਉਂਕਿ ਉਹ ਗੁਰਦੁਆਰਾ ਆ, ਉਹ ਮਸਜਿਦ ਆ।
ਹਾਂਜੀ। ਹਾਂ। ਹੂੰ।
ਹਾਲੇ ਤਾਂ ਇਹ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਹਾਈਵੇ ਨੇ ਕਿੱਦਾਂ ਬਣਨ ਦਿੱਤਾ। ਹਾਈਵੇ ਵਾਲਾ ਵੀ ਰੂਲ ਆ ਨਾ ਸਾਹਿਬ, ਉਹ ਤੁਹਾਨੂੰ ਪਤਾ ਹੋਣਾ ਅੱਜ ਕੱਲ ਹਾਈਵੇ ਤੋਂ ਹਟ ਕੇ ਪਿੰਡਾਂ ਅੰਦਰ ਪਿੰਡਾਂ ਦੇ ਬਣਨ ਲੱਗ ਗਏ NH1 ਤੇ, ਉਹ ਵੀ ਤਾਂ ਰੂਲ ਆ ਸਰ।
ਜੇ ਇੱਥੋਂ
ਸਭ ਤੋਂ ਉੱਤੇ, ਇੱਕ ਮਿੰਟ ਸਰ, ਸਭ ਤੋਂ ਉੱਤੇ ਤੁਹਾਡੀ ਗੱਲ ਦਾ ਜਵਾਬ ਹੈ। ਅਸੀਂ ਬੱਚਿਆਂ ਨੂੰ ਪੜਾਉਣਾ ਜਾਂ ਬੱਚਿਆਂ ਨੂੰ ਦਾਰੂ ਦੇ ਲੜ ਲਾਉਣਾ।